ਸਤਿਨਾਮ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਪਾਣੀ ਪਖਾ ਪੀਸ ਦਾਸ ਕੈ ਤਬ ਹੋਹੁ ਨਿਹਾਲੁ। ਰਾਜ ਮਿਲਖ ਸਿਕਦਾਰੀਆਂ ਅਗਨੀ ਮਹਿ ਜਾਲੁ। ਸੰਤ ਜਨਾ ਕਾ ਛੋਹਰਾ ਤਿਸ ਚਰਨੀ ਲਾਗਿ। ਮਾਇਆ ਧਾਰੀ ਛਤਰਪਤ ਤਿਨ ਛੋਡਉ ਤਿਆਗਿ। ਰਹਾਉ। ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ। ਗ੍ਰਹਿ ਸਾਕਤ ਛੱਤੀ ਪ੍ਰਕਾਰ ਤਿਉ ਬਿਖੁ ਸਮਾਨ। ਭਗਤ ਜਨਾ ਕਾ ਲੂਗਰਾ ਓਢ ਨਗਨ ਨਾ ਹੋਈ। ਸਾਕਤ ਸਿਰ ਪਾਉ ਰੇਸ਼ਮੀ ਪਹਿਰਤ ਪਤ ਖੋਈ। ਸਾਕਤ ਸਿਉ ਮੁਖ ਜੋਰਿਐ ਅਧ ਵਿਚੋ ਟੂਟੈ। ਹਰ ਜਨ ਕੀ ਸੇਵਾ ਜੋ ਕਰੈ ਇਤ ਉਤਹਿ ਛੂਟੈ। ਸਭ ਕਿਛ ਤੁਮ ਹੀ ਤੇ ਹੋਆ ਆਪ ਬਣਤ ਬਣਾਈ। ਦਰਸ਼ਨ ਭੇਟਤ ਸਾਧ ਕਾ ਨਾਨਕ ਗੁਣ ਗਾਈ। ਸਭ ਕਿਛ ਤੁਮ ਹੀ ਤੇ ਹੋਆ ਆਪ ਬਣਤ ਬਣਾਈ। ਦਰਸ਼ਨ ਭੇਟਤ ਸਾਧ ਕਾ ਨਾਨਕ ਗੁਣ ਗਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਪਾਵਨ ਸ਼ਬਦ ਪੰਜਵੇਂ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ, ਜਿਸ ਦਾ ਮੂਲ ਪਾਠ ਗੁਰੂ ਸਾਹਿਬ ਦੀ ਕਿਰਪਾ ਨਾਲ ਹੁਣੇ ਆਪ ਜੀ ਨੇ ਸਰਵਣ ਕੀਤਾ ਹੈ। ਇਸ ਪਾਵਨ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਰਹਾਉ ਦੀ ਪੰਕਤੀ ਹੈ, ਉਹਦੇ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਸੰਤ ਜਨਾ ਕਾ ਛੋਹਰਾ ਤਿਸ ਚਰਨੀ ਲਾਗ, ਮਾਇਆ ਧਾਰੀ ਛਤਰਪਤ ਤਿਨ ਛੋਡਉ ਤਿਆਗ। ਛੋਹਰਾ ਕਹਿੰਦੇ ਹਨ ਮੁੰਡੇ ਨੂੰ ਜਾਂ ਨੌਕਰ ਨੂੰ ਕਹਿ ਦਿੰਦੇ। ਹੁਣ ਇਸ ਪਾਵਨ ਸ਼ਬਦ ਦੇ ਵਿੱਚ ਗੁਰੂ ਸਾਹਿਬ ਜਿਹੜਾ ਭਾਵ ਬਖਸ਼ਿਸ਼ ਕਰ ਰਹੇ ਆ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਦੀਆਂ ਬੇਅੰਤ ਵਡਿਆਈਆਂ ਹਨ।
ਪਰ ਇਸ ਸ਼ਬਦ ਦੇ ਵਿੱਚ ਜਿਹੜਾ ਉਸ ਦੀਆਂ ਵਡਿਆਈਆਂ ਕਰਕੇ ਉਸ ਪਰਮੇਸ਼ਰ ਦੀ, ਗੁਰੂ ਦੀ ਨਜ਼ਰ ਵਿੱਚ ਕਬੂਲ ਹੋ ਜਾਂਦਾ ਹੈ। ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਜੇ ਉਹਦੀ ਸੰਗਤ ਮਿਲ ਜਾਏ ਨਾ ਤੇ ਸਾਡੇ ਵੱਡੇ ਭਾਗ ਹਨ, ਕਿਉਂਕਿ ਗੁਰਸਿੱਖਾਂ ਦੀ ਸੰਗਤ ਕਰਕੇ ਹੀ ਗੁਰੂ ਤੱਕ ਪਹੁੰਚਿਆ ਜਾਂਦਾ ਹੈ, ਗੁਰੂ ਦੀ ਸੰਗਤ ਕਰਕੇ ਪਰਮੇਸ਼ਰ ਤੱਕ ਪਹੁੰਚਿਆ ਜਾਂਦਾ ਹੈ। ਸਾਹਿਬ ਕਿਰਪਾ ਕਰਦੇ ਆ, ਬਖਸ਼ਿਸ਼ ਕਰਦੇ ਆ। ਹੇ ਸੰਸਾਰ ਦੇ ਲੋਕੋ, ਤੁਸੀਂ ਦੇਖਦੇ ਹੋ ਵੱਡੀਆਂ ਵੱਡੀਆਂ ਪਦਵੀਆਂ, ਵੱਡੇ ਵੱਡੇ ਮਹਿਲ, ਉਹਨਾਂ ਨਾਲ ਸਾਂਝ ਪਾਉਣ ਦਾ ਯਤਨ ਕਰਦੇ ਹੋ, ਪਰ ਦੇਖੋ ਗੁਰਮਤਿ ਜਿਹੜੀ ਹੈ ਕਿੰਨਾ ਸੋਹਣਾ ਸਾਡੇ ਉੱਪਰ ਸੋਝ, ਜੀਵਨ ਦੇ ਵਿੱਚ ਸਾਡੀ ਸੋਚ ਨੂੰ ਸਮਝਾਉਣ ਦਾ ਯਤਨ ਕਰਦੇ ਆ। ਕਹਿੰਦੇ ਭਾਈ ਕਦੇ ਵੀ ਕੋਈ ਸਮਾਂ ਐਸਾ ਬਣੇ, ਕਿਉਂਕਿ ਹਰੇਕ ਬੰਦੇ ਦੀ ਸੋਚ ਹੁੰਦੀ ਹੈ ਕਿ ਅਸੀਂ ਕਿਸੇ ਰਾਜੇ ਦੇ, ਕਿਸੇ ਮੰਤਰੀ ਸੰਤਰੀ ਦੇ ਨਾਲ ਚਲੇ ਜਾਈਏ ਨਾ, ਤੇ ਬੜਾ ਆਪਣੇ ਆਪ ਨੂੰ ਵੱਡਾ ਮਹਿਸੂਸ ਕਰਦੇ, ਲੋਕਾਂ ਨੂੰ ਦੱਸਦੇ ਵੱਡੇ ਬੰਦੇ ਨਾਲ ਮੇਰੀ ਗੱਲਬਾਤ ਹੈ। ਪਰ ਗੁਰੂ ਸਾਹਿਬ ਦਾ ਘਰ ਜਿਹੜਾ ਹੈ ਨਾ, ਇਹ ਨਿਮਾਣਿਆਂ ਨੂੰ ਮਾਣ ਬਖਸ਼ਿਸ਼ ਕਰਦਾ ਹੈ, ਨਿਤਾਣਿਆਂ ਨੂੰ ਤਾਣ ਬਖਸ਼ਿਸ਼ ਕਰਦਾ ਹੈ। ਇਹ ਸ਼ਬਦ ਉਸੇ ਭਾਵ ਦਾ ਹੈ। ਸਤਿਗੁਰੂ ਕਹਿੰਦੇ ਸੰਤ ਜਨਾ ਕਾ ਛੋਹਰਾ ਤਿਸ ਚਰਨੀ ਲਾਗ। ਕਹਿੰਦੇ ਜਿਹੜੇ ਪ੍ਰਭੂ ਦੇ ਪਿਆਰੇ ਹਨ, ਉਹਨਾਂ ਦਾ ਨੌਕਰ ਵੀ ਕਿਉਂ ਨਾ ਹੋਵੇ, ਉਹਨਾਂ ਦਾ ਲੜਕਾ ਕਿਉਂ ਨਾ ਹੋਵੇ, ਕਹਿੰਦੇ ਉਹਦੀ ਚਰਨੀ ਲੱਗ। ਚਰਨੀ ਲੱਗਣ ਦਾ ਭਾਵ ਕਿਉਂਕਿ ਉਹ ਵੀ ਗੁਰਮਤਿ ਦਾ ਧਾਰਨੀ ਹੈ। ਜੇ ਆਪਾਂ ਉਹਨਾਂ ਦੀ ਸੰਗਤ ਕਰਾਂਗੇ, ਚਰਨੀ ਲਾਗ ਭਾਵ ਉਹਦੇ ਕੋਲ ਵੀ ਆਪਾਂ ਉਪਦੇਸ਼ ਸੁਣ ਕੇ ਗੁਰੂ ਨਾਲ ਜੁੜ ਸਕਦੇ ਆ। ਸੰਤ ਜਨਾ ਕਾ ਛੋਹਰਾ ਤਿਸ ਚਰਨੀ ਲਾਗ, ਮਾਇਆ ਧਾਰੀ ਛਤਰਪਤ ਤਿਨ ਛੋਡੋ ਤਿਆਗ। ਕਹਿੰਦੇ ਜਦੋਂ ਇਹ ਭਾਵਨਾ ਆ ਗਈ ਨਾ ਕਿ ਅਕਾਲ ਪੁਰਖ ਸਾਰਿਆਂ ਦੇ ਵਿੱਚ ਹੈ, ਪਰ ਜਿਹੜੇ ਆਪਣੇ ਹੰਕਾਰ ਦੇ ਵਿੱਚ ਵੱਡੀਆਂ ਵੱਡੀਆਂ ਪਦਵੀਆਂ ਲੈ ਕੇ ਰੱਬ ਨੂੰ ਵੀ ਭੁਲਾ ਦਿੰਦੇ ਆ, ਗੁਰੂ ਸਾਹਿਬ ਮਹਾਰਾਜ ਕਹਿੰਦੇ ਇਹਨਾਂ ਨਾਲੋਂ ਤਾਂ ਤੂੰ ਉਹਨਾਂ ਗੁਰਸਿੱਖਾਂ ਦੀ ਸੰਗਤ ਕਰ, ਭਾਵੇਂ ਦੁਨਿਆਵੀ ਤੌਰ ਤੇ ਨਹੀਂ ਲੱਗ ਰਿਹਾ ਵੀ ਉਹਨਾਂ ਦੇ ਕੋਲ ਪੈਸਾ ਨਹੀਂ ਹੈ, ਘਰ-ਬਾਰ ਨਹੀਂ ਹੈ, ਪਰ ਜੋ ਉਹਨਾਂ ਦੇ ਕੋਲ ਹੈ ਉਹ ਕਿਸੇ ਦੇ ਕੋਲ ਨਹੀਂ ਹੈ। ਕਹਿੰਦੇ ਮਾਇਆ ਧਾਰੀ ਛਤਰਪਤ ਤਿਨ ਛੋਡੋ ਤਿਆਗ।
ਕਹਿੰਦੇ ਮੈਂ ਤਾਂ ਜਿਹੜੇ ਵੱਡੇ ਵੱਡੇ ਧਨਾਢ ਰਾਜੇ ਆ ਨਾ, ਇਹਨਾਂ ਦਾ ਸਾਥ ਛੱਡਣ ਨੂੰ ਤਿਆਰ ਹੋਵਾਂ, ਕਿਉਂਕਿ ਪ੍ਰਭੂ ਦੇ ਜਿਹੜੇ ਸੇਵਕ ਆ ਨਾ, ਉਹਨਾਂ ਦੇ ਚਰਨਾਂ ਵਿੱਚ ਰਹਿਣਾ ਪਸੰਦ ਕਰਾਂ। ਹੁਣ ਇੱਥੇ ਨਹੀਂ ਗੁਰੂ ਸਾਹਿਬ ਨੇ ਇਹ ਗੱਲ ਨਹੀਂ ਬਾਣੀ ਦੇ ਵਿੱਚ ਕਹਿ ਰਹੇ ਕਿ ਮਨੁੱਖ ਦੇ ਕੋਲ ਮਾਇਆ ਨਹੀਂ ਹੋਣੀ ਚਾਹੀਦੀ, ਪਰ ਗੁਰੂ ਸਾਹਿਬ ਮਹਾਰਾਜ ਕਹਿੰਦੇ ਜਿਹਨੂੰ ਮਾਇਆ ਦਾ ਹੰਕਾਰ ਹੈ, ਜਿਹਨੇ ਰੱਬ ਭੁਲਾ ਦਿੱਤਾ ਹੈ। ਮਾਇਆ ਕੀ ਹੈ? ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਏ। ਦੇਖੋ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਮੈਂ ਹਮੇਸ਼ਾ ਬੇਨਤੀ ਕਰਦਾ, ਐਸਾ ਕੋਈ ਸਵਾਲ ਨਹੀਂ ਜਿਹਦਾ ਜਵਾਬ ਗੁਰੂ ਸਾਹਿਬ ਨੇ ਨਹੀਂ ਦਿੱਤਾ। ਜੇ ਆਪਾਂ ਸਤਿਗੁਰੂ ਜੀ ਨੂੰ ਪੁੱਛਦੇ ਹਾਂ, ਸਤਿਗੁਰੂ ਜੀ ਮਾਇਆ ਧਾਰੀ ਕੌਣ ਹੈ? ਸਤਿਗੁਰੂ ਨੇ ਨਿਸ਼ਾਨੀ ਦੱਸੀ ਹੈ। ਤੁਸੀਂ ਵੀ ਉਸ ਗੱਲ ਨੂੰ ਜੀਵਨ ਦੇ ਵਿੱਚ ਦੇਖ ਸਕਦੇ ਹੋ ਔਰ ਸਾਡੇ ਨਾਲ ਬੀਤਦੀ ਵੀ ਹੈ, ਬੀਤੀ ਵੀ ਹੋਏਗੀ। ਕਿਸੇ ਵੱਡੇ ਬੰਦੇ ਕੋਲ ਚਲੇ ਜਾਓ ਨਾ, ਪਹਿਲਾਂ ਤਾਂ ਉਹ ਦੇਖੇਗਾ ਹੀ ਨਹੀਂ, ਭਾਵੇਂ ਤੁਸੀਂ ਬੋਲੀ ਜਾਓ ਸੁਣੇਗਾ ਨਹੀਂ, ਬਹੁਤ ਦੇਰ ਬਾਅਦ ਜਾ ਕੇ ਤੁਹਾਡੇ ਨਾਲ ਗੱਲ ਕਰੇਗਾ। ਇਹ ਨਿਸ਼ਾਨੀ ਹੈ ਮਾਇਆਧਾਰੀ ਦੀ। ਉਹ ਆਪਣੀਆਂ ਗੱਲਾਂ ਕਰੀ ਜਾਏਗਾ, ਤੁਹਾਨੂੰ ਦੇਖ ਕੇ ਅਣਗੌਲਿਆ ਜਿਹਾ ਕਰ ਦੇਗਾ। ਸਤਿਗੁਰੂ ਸਮਝਾਉਂਦੇ ਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਮਾਇਆਧਾਰੀ ਦੀ ਨਿਸ਼ਾਨੀ, ਮਾਇਆਧਾਰੀ ਦੇ ਲੱਛਣ। ਕਹਿੰਦੇ ਮਾਇਆਧਾਰੀ ਅਤ ਅੰਨਾ, ਮਤਲਬ ਕੋਲ ਬੰਦਾ ਖੜਾ ਨਹੀਂ ਦਿਖਦਾ ਉਹਨੂੰ, ਅੰਨਾ ਬੋਲਾ, ਉਹ ਵਿਚਾਰਾ ਬੋਲ ਵੀ ਰਿਹਾ ਸੁਣਦਾ ਨਹੀਂ ਹੈ। ਸ਼ਬਦ ਨਾ ਸੁਣੀ ਬਰੋਲ ਕਝੋਲਾ, ਮਾਇਆਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਰੋਲ ਕਝੋਲਾ। ਗੁਰੂ ਸਾਹਿਬ ਕਹਿੰਦੇ ਮਾਇਆਧਾਰੀ ਜਿਹੜਾ ਹੈ ਨਾ, ਜਿਹਨੂੰ ਹੰਕਾਰ ਹੈ, ਤੇ ਮੈਂ ਉਹਨੂੰ ਤਾਂ ਛੱਡ ਦਿਆਂ, ਪਰ ਜੇ ਪ੍ਰਭੂ ਦੇ ਪਿਆਰੇ ਗੁਰਸਿੱਖਾਂ ਦੀ ਸੰਗਤ ਮਿਲ ਜਾਏ ਤੇ ਮੈਂ ਉਹਨਾਂ ਦੇ ਉਪਦੇਸ਼ਾਂ ਨੂੰ ਕਮਾਉਣ ਦਾ ਯਤਨ ਕਰਾਂਗਾ, ਉਹਨਾਂ ਦੀ ਕਹੀ ਗੱਲ ਨੂੰ ਧਾਰਨ ਕਰਕੇ ਗੁਰੂ ਨਾਲ ਜੁੜਨ ਦਾ ਯਤਨ ਕਰਾਂਗਾ। ਸੰਤ ਜਨਾ ਕਾ ਛੋਹਰਾ ਤਿਸ ਚਰਨੀ ਲਾਗ, ਮਾਇਆ ਧਾਰੀ ਛਤਰਪਤ ਤਿਨ ਛੋਡੋਂ ਤਿਆਗ। ਰਹਾਉ। ਪਾਣੀ ਪਖਾ ਪੀਸ ਦਾਸ ਕੈ ਤਬ ਹੋਹੁ ਨਿਹਾਲ। ਸ਼ਬਦ ਦੀ ਇੱਥੋਂ ਆਰੰਭਤਾ ਹੁੰਦੀ ਹੈ। ਕਹਿੰਦੇ ਪ੍ਰਭੂ ਦੇ ਜਿਹੜੇ ਭਗਤ ਆ ਨਾ, ਮੈਂ ਉਹਨਾਂ ਦੇ ਘਰ ਵਿੱਚ ਪਾਣੀ ਢੋਇਆ ਕਰਾਂ, ਪੱਖਾ ਝੱਲਿਆ ਕਰਾਂ, ਆਟਾ ਪੀਹ ਕੇ ਲਿਆ ਕੇ ਦੇਵਾਂ, ਤਦੋਂ ਹੀ ਆਨੰਦ ਮਾਣਾਂਗਾ। ਨਿਹਾਲ ਦਾ ਅਰਥ ਹੁੰਦਾ ਪ੍ਰਸੰਨ ਹੋਣਾ। ਰਾਜ ਮਿਲਖ ਸਿਕਦਾਰੀਆਂ ਅਗਨੀ ਮੈਂ ਜਾਲ। ਦੋਨੇ ਗੱਲਾਂ ਨੂੰ ਗੁਰੂ ਸਾਹਿਬ ਨੇ ਸਾਡੇ ਸਾਹਮਣੇ ਰੱਖਿਆ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਕਰਕੇ ਦਿਖਾਇਆ। ਭਾਈ ਲਾਲੋ ਦੇ ਘਰ ਗਏ ਆ, ਮਲਕ ਭਾਗੋ ਦੇ ਬ੍ਰਹਮ ਭੋਜ 'ਚ ਗੁਰੂ ਨਾਨਕ ਨਹੀਂ ਗਏ। ਇਹ ਸਾਨੂੰ ਸਤਿਗੁਰੂ ਨੇ ਸਿਖਾਇਆ।
ਤੇ ਬਾਣੀ ਤਾਂ ਇੱਥੋਂ ਤੱਕ ਸਾਨੂੰ ਸੋਝੀ ਦਿੰਦੀ ਹੈ। ਗੁਰੂ ਸਾਹਿਬ ਮਹਾਰਾਜ ਨੇ ਇੰਨੀ ਕਿਰਪਾ ਕੀਤੀ ਉਸ ਲਾਲੋ ਦੇ ਉੱਪਰ, ਐਡੀ ਬਖਸ਼ਿਸ਼ ਕੀਤੀ ਉਸ ਗਰੀਬ ਦੇ ਉੱਪਰ। ਅੱਠ ਵਾਰੀ ਨਾਮ ਹੁੰਦਾ ਭਾਈ ਲਾਲੋ ਦਾ। ਸ਼ਬਦ ਪੜ੍ਹਦੇ ਆ ਨਾ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ ਵੇ ਲਾਲੋ ਕਰਕੇ ਅੱਠ ਵਾਰੀ ਗੁਰੂ ਸਾਹਿਬ ਨੇ ਉਹਨੂੰ ਮਾਣ ਦਿੱਤਾ। ਅੱਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਾਈ ਲਾਲੋ ਬੈਠਾ ਹੈ। ਕਹਿਣ ਦਾ ਭਾਵ ਹੈ ਗੁਰੂ ਸਾਹਿਬ ਮਹਾਰਾਜ ਦਾ ਜਿਹੜਾ ਸੰਦੇਸ਼ ਸੀ, ਗੁਰੂ ਸਾਹਿਬ ਦਾ ਮਿਸ਼ਨ ਸੀ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਪਰ ਅੱਜ ਕੀ ਹੋ ਰਿਹਾ ਸਾਡੀ ਕੌਮ ਨੂੰ? ਅੱਜ ਜਦੋਂ ਦੇਖਦੇ ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਕਰਨ ਵਾਲੇ ਵੱਡੇ ਵੱਡੇ ਰਾਜੇ ਮਹਾਰਾਜਿਆਂ ਦਾ ਆਪਣੀ ਧਰਮ ਨੂੰ ਪਿੱਠ ਦਿਖਾ ਕੇ ਉਹਨਾਂ ਦੀ ਗੋਦੀਆਂ ਵਿੱਚ ਜਾ ਕੇ ਬੈਠ ਕੇ ਕੌਮ ਦੇ ਨਾਲ ਗੱਦਾਰੀ ਕਰਦੇ ਆ। ਇੱਥੋਂ ਸਿੱਖਣ ਦੀ ਜ਼ਰੂਰਤ ਹੈ। ਬਾਣੀ ਦੇ ਵਿੱਚ ਗੁਰੂ ਸਾਹਿਬ ਮਹਾਰਾਜ ਕਹਿੰਦੇ, ਭਾਈ ਰਾਜ ਮਿਲਖ ਸਿਕਦਾਰੀਆਂ ਅਗਨੀ ਮੈਂ ਜਾਲ। ਦੁਨੀਆ ਦੀ ਹਕੂਮਤਾਂ, ਜ਼ਮੀਨ ਦਾ ਮਾਲਕ ਹੋਵੇ ਮਿਲਖ, ਸਿਕਦਾਰੀਆਂ ਸਰਦਾਰੀਆਂ ਹੋਣ ਉਹਦੇ ਕੋਲ, ਇਹਨਾਂ ਨੂੰ ਅੱਗ ਵਿੱਚ ਸਾੜਦੇ ਆ, ਇਹਨਾਂ ਦਾ ਲਾਲਚ ਨਹੀਂ ਹੈ ਮੈਨੂੰ। ਰਾਜ ਮਿਲਖ ਸਿਕਦਾਰੀਆਂ ਅਗਨੀ ਮੈਂ ਜਾਲ, ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ। ਆ ਗਈ ਨਾ ਗੱਲ ਭਾਈ ਲਾਲੋ ਵਾਲੀ ਕਿ ਜਿਹੜੇ ਗੁਰਮੁਖਾਂ ਦੇ ਘਰ ਦੀ ਰੁੱਖੀ ਰੋਟੀ ਹੈ ਨਾ, ਜੇ ਮਿਲੇ ਉਸ ਦੁਨੀਆ ਦੇ ਸਾਰੇ ਖਜ਼ਾਨੇ ਸਮਝੋ ਕਿ ਸਭ ਕੁਝ ਪ੍ਰਾਪਤ ਹੋ ਗਿਆ। ਸੰਤਨ ਕਾ ਦਾਨਾ ਰੁੱਖਾ ਸੋ ਸਰਬ ਨਿਧਾਨ। ਪਰ ਗੁਰੂ ਸਾਹਿਬ ਕਹਿੰਦੇ ਗ੍ਰਹਿ ਸਾਕਤ ਛੱਤੀ ਪ੍ਰਕਾਰ ਤੇ ਬਿਖੂ ਸਮਾਨ। ਪਰ ਪ੍ਰਮਾਤਮਾ ਤੋਂ ਟੁੱਟੇ ਹੋਏ ਮਨੁੱਖ ਦੇ ਘਰ ਵਿੱਚ ਜੇ ਕਈ ਪ੍ਰਕਾਰ ਦਾ ਭੋਜਨ ਮਿਲੇ ਤਾਂ ਉਹ ਜ਼ਹਿਰ ਵਰਗਾ ਹੀ ਹੈ, ਕਿਉਂਕਿ ਉਹਦੇ ਵਿੱਚ ਰੱਬ ਦਾ ਨਾਮ ਨਹੀਂ। ਭਾਵੇਂ ਲੋਕਾਂ ਨੇ ਕਲਪਨਾ ਕਰ ਦਿੱਤੀ, ਫੋਟੋਆਂ ਬਣਾ ਦਿੱਤੀਆਂ, ਗੁਰੂ ਨਾਨਕ ਜੀ ਭਾਈ ਮਲਕ ਭਾਗੋ ਦੀਆਂ ਪੂੜੀਆਂ ਚੋਂ ਖੂਨ ਨਿਕਲਦਾ ਹੈ, ਭਾਈ ਲਾਲੋ ਦੀ ਰੋਟੀ ਵਿੱਚੋਂ ਦੁੱਧ ਨਿਕਲਦਾ ਹੈ। ਨਹੀਂ ਭਾਈ, ਗੁਰੂ ਸਾਹਿਬ ਨੇ ਉਹਨੂੰ ਸਮਝਾ ਦਿੱਤਾ ਵੀ ਤੇਰੀ ਰੋਟੀ ਦੇ ਵਿੱਚ ਮਲਕ ਭਾਗੋ ਗਰੀਬਾਂ ਗਰੀਬ ਮਾਰ ਕਰਕੇ ਉਹ ਜਿਹੜਾ ਪੈਸਾ ਕਮਾਇਆ ਹੈ ਉਹ ਹੈ, ਤੇ ਮਲਕ ਭਾਗੋ ਇਹ ਜਿਹੜਾ ਭਾਈ ਲਾਲੋ ਹੈ ਨਾ, ਇਹਦੀ ਮਿਹਨਤ ਦੀ ਕਮਾਈ ਹੈ, ਇਮਾਨਦਾਰੀ ਦੀ ਕਮਾਈ ਹੈ, ਦਸਾਂ ਨੌਹਾਂ ਦੀ ਕਿਰਤ ਕਰਦਾ ਹੈ, ਇਸ ਕਰਕੇ ਮੈਨੂੰ ਚੰਗਾ ਲੱਗਦਾ ਹੈ। ਗ੍ਰਹਿ ਸਾਕਤ ਛੱਤੀ ਪ੍ਰਕਾਰ ਤੇ ਬਿਖੂ ਸਮਾਨ, ਭਗਤ ਜਨਾ ਕਾ ਲੂਗਰਾ ਓੜ ਨਗਰ ਨਾ ਹੋਈ। ਗੁਰੂ ਸਾਹਿਬ ਕਹਿੰਦੇ ਇਹ ਭਾਈ ਪ੍ਰਭੂ ਦੀ ਭਗਤੀ ਕਰਨ ਵਾਲੇ ਮਨੁੱਖ ਪਾਸੋਂ ਭਾਵੇਂ ਪਾਟਾ ਹੋਇਆ ਕੰਬਲ ਵੀ ਮਿਲ ਜਾਏ, ਲੋਈ ਵੀ ਮਿਲ ਜਾਏ, ਉਸ ਨੂੰ ਪਹਿਨ ਕੇ ਨੰਗਾ ਹੋਣ ਦਾ ਡਰ ਨਹੀਂ ਰਹਿੰਦਾ, ਕਿਉਂਕਿ ਪ੍ਰਭੂ ਭਗਤੀ ਵਾਲੇ ਨੇ ਦਿੱਤਾ। ਪਰ ਅੱਜ ਸਾਨੂੰ ਸੋਚਣਾ ਪਏਗਾ ਜੋ ਅਗਲੀ ਪੰਕਤੀ ਗੁਰੂ ਸਾਹਿਬ ਕਹਿੰਦੇ ਆ, ਸਾਕਤ ਸਿਰ ਪਾਉ ਰੇਸ਼ਮੀ ਪਹਿਰਤ ਪਤ ਖੋਈ। ਪ੍ਰਭੂ ਨਾਲ ਟੁੱਟੇ ਹੋਏ ਮਨੁੱਖ ਪਾਸੋਂ ਜੇ ਰੇਸ਼ਮੀ ਸਰੋਪਾ ਵੀ ਮਿਲੇ ਨਾ, ਉਹ ਪਹਿਨਿਆ ਇੱਜ਼ਤ ਗਵਾ ਲਈਦੀ ਹੈ। ਕਿੰਨਿਆਂ ਨੇ ਗਵਾ ਲਈ ਇੱਜ਼ਤ? ਕੌਮ ਨੂੰ ਪਿੱਠ ਦਿਖਾ ਦਿੱਤੀ, ਗਦਾਰੀਆਂ ਕਰ ਗਏ। ਉੱਥੋਂ ਕੁਰਸੀਆਂ ਤਾਂ ਮਿਲ ਗਈਆਂ, ਵੱਡੇ ਵੱਡੇ ਸਰੋਪੇ ਤਾਂ ਮਿਲ ਗਏ, ਪਰ ਜਿਹੜਾ ਮਾਣ ਮਿਲਣਾ ਸੀ ਨਾ ਗੁਰੂ ਦੇ ਘਰੋਂ, ਜਿੱਥੋਂ ਕੌਮ ਦੇ ਕੋਲੋਂ ਮਾਣ ਮਿਲਣਾ ਸੀ, ਗੁਰੂ ਸਾਹਿਬ ਨੇ ਤਾਂ ਇਹ ਲੋਕਾਂ ਦਾ ਭਰਮ ਕੱਢਿਆ ਤੇ ਕਿਹਾ ਸੀ, ਇਨ ਗਰੀਬ ਸਿੰਘਣ ਕੋ ਦੇ ਪਾਤਸ਼ਾਹੀ, ਜਾਤ ਕਰੇ ਹਮਰੀ ਗੁਰਿਆਈ। ਉਹਨਾਂ ਕੌਮ ਦੇ ਉਹਨਾਂ ਲੋਕਾਂ ਨੂੰ ਛੱਡ ਕੇ, ਪ੍ਰਭੂ ਪਿਆਰਿਆਂ ਨੂੰ ਛੱਡ ਕੇ, ਉਹਨਾਂ ਲੋਕਾਂ ਦੀਆਂ ਝੋਲੀਆਂ ਵਿੱਚ ਬੈਠਣ ਵਾਲਿਆਂ ਨੂੰ ਹੀ ਤੇ ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਕੀਤੀ ਆ। ਕਹਿੰਦੇ ਸਾਕਤ ਸਿਰ ਪਾਉ ਰੇਸ਼ਮੀ ਪਹਿਰਤ ਪਤ ਖੋਈ, ਸਾਕਤ ਸਿਉ ਮੁਖ ਜੋਰਿਆ ਅੱਧ ਵਿੱਚੋਂ ਟੁੱਟੈ। ਹਾਂ, ਇਹ ਜ਼ਰੂਰ ਹੈ, ਗੁਰੂ ਸਾਹਿਬ ਕਹਿੰਦੇ ਪ੍ਰਮਾਤਮਾ ਟੁੱਟੇ ਹੋਏ ਮਨੁੱਖ ਦਾ ਮੇਲ ਜੋਲ ਰੱਖਿਆ ਤੇ ਉਹ ਮੇਲ ਜੋਲ ਤੋੜ ਨਹੀਂ ਨਿਭਦਾ। ਸਾਕਤ ਸਿਉ ਮੁਖ ਜੋਰਿਆ ਅੱਧ ਵਿੱਚੋਂ ਟੁੱਟੇ, ਅੱਧ ਵਿੱਚ ਟੁੱਟ ਜਾਂਦਾ, ਫਿਰ ਪਛਤਾਉਂਦਾ, ਨਾ ਫਿਰ ਘਰ ਦਾ ਰਹਿੰਦਾ ਨਾ ਘਾਟ ਦਾ ਰਹਿੰਦਾ। ਕਿਉਂਕਿ ਜਿਹੜਾ ਗੁਰੂ ਦਾ ਨਹੀਂ ਬਣਿਆ, ਜਿਹੜਾ ਆਪਣੀ ਕੌਮ ਦਾ ਨਹੀਂ ਬਣਦਾ, ਉਹ ਕਿਸੇ ਦਾ ਵੀ ਨਹੀਂ ਬਣ ਸਕਦਾ। ਸਾਕਤ ਸਿਉ ਮੁਖ ਜੋਰਿਆ ਅੱਧ ਵਿੱਚੋਂ ਟੁੱਟੈ। ਪਰ ਸਾਹਿਬ ਕਹਿੰਦੇ ਹਰ ਜਨ ਕੀ ਸੇਵਾ ਜੋ ਕਰੇ ਇਤ ਉਤੈ ਛੂਟੇ। ਜਿਹੜੇ ਮਨੁੱਖ ਪ੍ਰਭੂ ਦੀ ਭਗਤੀ ਕਰਨ ਵਾਲੇ ਬੰਦਿਆਂ ਦੀ ਸੇਵਾ ਕਰਦੇ ਆ ਨਾ, ਉਹ ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ, ਭਾਵ ਹੋਣ ਵਾਲਾ ਸਮਾਂ ਤੇ ਅਗਾਂਹ ਆਉਣ ਵਾਲਾ ਸਮਾਂ, ਤੇ ਉਹ ਸੁਖੀ ਜੀਵਨ ਬਤੀਤ ਕਰਦੇ ਆ, ਵਿਕਾਰਾਂ ਤੋਂ ਬਚ ਜਾਂਦੇ ਆ, ਝਗੜਿਆਂ ਬਖੇੜਿਆਂ ਤੋਂ ਬਚ ਜਾਂਦੇ ਆ। ਹਰ ਜਨ ਕੀ ਸੇਵਾ ਜੋ ਕਰੈ ਇਤ ਉਤੈ ਛੂਟੈ। ਪਰ ਆਖਰ ਵਿੱਚ ਗੁਰੂ ਸਾਹਿਬ ਕਹਿੰਦੇ ਸਭ ਕਿਛ ਤੁਮ ਹੀ ਤੇ ਹੋਆ ਆਪ ਬਣਤ ਬਣਾਈ। ਪਰ ਸਤਿਗੁਰ ਕਹਿੰਦੇ ਜੀਵਾਂ ਦੇ ਵੀ ਕੀ ਵਸ ਹੈ, ਹਰੇਕ ਕੰਮ ਦੀ ਪ੍ਰੇਰਨਾ ਤੂੰ ਕਰਦਾ ਹੈ, ਤੂੰ ਆਪ ਹੀ ਸਾਰੀ ਖੇਡ ਰਚੀ ਹੋਈ ਹੈ, ਬਖਸ਼ਿਸ਼ ਕਰਦਾ ਹੈ। ਪਰ ਇਹ ਹੈ ਨਾ, ਗੁਰੂ ਸਾਹਿਬ ਮਹਾਰਾਜ ਨੇ ਸਾਨੂੰ ਬਖਸ਼ਿਸ਼ ਵੀ ਕੀਤੀ ਹੈ। ਜੇ ਪ੍ਰਮਾਤਮਾ ਨੂੰ ਮਿਲਣਾ ਨਾ, ਜੇ ਵੱਡੀ ਪ੍ਰਾਪਤੀ ਕਰਨੀ ਹੈ, ਤੇ ਜੇ ਹੁਣ ਦੁਨਿਆਵੀ ਤੌਰ ਤੇ ਸਕੂਲ ਵਿੱਚ ਬੱਚਾ ਪੜ੍ਹਦਾ, ਯੂਨੀਵਰਸਿਟੀ ਵਿੱਚ ਪੜ੍ਹਦਾ, ਤਾਂ ਜਾ ਕੇ ਉਹਨੂੰ ਕੋਈ ਡਿਗਰੀ ਪ੍ਰਾਪਤ ਹੁੰਦੀ ਹੈ। ਅਸੀਂ ਰੱਬ ਨੂੰ ਮਿਲਣਾ, ਪਰਮੇਸ਼ਰ ਨੂੰ ਮਿਲਣਾ, ਫਿਰ ਗੁਰੂ ਦੀ ਮੱਤ। ਗੁਰੂ ਇਹ ਤਾਂ ਨਹੀਂ ਕਹਿੰਦਾ ਵੀ ਕੰਮ ਇਹ ਕਰੋ, ਆਹ ਨਾ ਕਰੋ। ਗੁਰੂ ਤਾਂ ਬਖਸ਼ਿਸ਼ ਕਰਦਾ। ਅਸੀਂ ਬੁਰੇ ਕੰਮ ਜਿਹੜੇ ਆ ਕਹਿੰਦੇ ਲਓ ਜੀ ਪ੍ਰਮਾਤਮਾ ਹੀ ਕਰਾ ਰਿਹਾ। ਗੁਰੂ ਸਾਹਿਬ ਕਹਿੰਦੇ ਨਹੀਂ ਭਾਈ, ਕਿਉਂਕਿ ਇਹ ਤਾਂ ਉਹਦੇ ਹੁਕਮ ਦੀ ਗੁਰੂ ਸਾਹਿਬ ਮਹਾਰਾਜ ਕਰ ਰਹੇ, ਸਭ ਕੁਛ ਤੁਮ ਤੁਮ ਹੀ ਤੇ ਹੋਆ ਆਪ ਬਣਤ ਬਣਾਏ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਚੰਗੇ ਕੰਮ ਆਪ ਤੇ ਮਾੜੇ ਕੰਮਾਂ ਦਾ ਜਿਹੜਾ ਸਿਹਰਾ ਰੱਬ ਦੇ ਸਿਰ ਤੇ ਬੰਨ੍ਹ ਦਈਏ। ਗੁਰੂ ਸਾਹਿਬ ਕਹਿੰਦੇ ਹਨ ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ, ਆਸ ਕੇ ਨਾ ਆਖੀਏ ਜੇ ਲੇਖੇ ਵਰਤੇ ਸੋਏ। ਇੱਕ ਬੰਦਾ ਨਾ ਜੱਜ ਦੇ ਕੋਲ ਗਿਆ, ਉਹਦਾ ਕੇਸ ਚੋਰੀਆਂ ਕਰਦਾ ਸੀ। ਉਹ ਕਹਿਣ ਲੱਗਾ, ਭਾਈ ਚੋਰੀ ਕਿਉਂ ਕੀਤੀ? ਕਹਿੰਦਾ ਮੈਂ ਥੋੜ੍ਹੀ ਕੀਤੀ ਹੈ, ਇਹ ਤਾਂ ਰੱਬ ਨੇ ਪ੍ਰੇਰਨਾ ਕੀਤੀ ਹੈ, ਰੱਬ ਨੇ ਕਰਵਾਈ ਹੈ, ਕਿਉਂਕਿ ਸਭ ਕੁਝ ਕਰਨ ਤੇ ਕਰਾਉਣ ਵਾਲਾ ਹੀ ਉਹੀ ਹੈ। ਤੇ ਉਹਨੇ ਕਿਹਾ ਵੀ ਵਾਹ ਭਾਈ, ਬੜੀਆਂ ਧਰਮ ਦੀਆਂ ਗੱਲਾਂ ਕਰਦਾ, ਚੋਰੀਆਂ ਵੀ ਕਰਦਾ ਤੇ ਧਰਮ ਦੀਆਂ ਗੱਲਾਂ ਵੀ ਕਰਦਾ। ਤੇ ਦੋ ਮਿੰਟ ਬਾਅਦ ਫਿਰ ਜੱਜ ਨੇ ਲਿਖਿਆ, ਭਾਈ ਤੂੰ ਚੋਰੀ ਕੀਤੀ ਆ, ਤੈਨੂੰ ਛੇ ਮਹੀਨੇ ਦੀ ਸਜ਼ਾ। ਉਹ ਕਹਿਣ ਲੱਗਾ, ਮੈਂ ਤੁਹਾਨੂੰ ਕਹਿ ਰਿਹਾ ਨਾ, ਚੋਰੀ ਮੈਂ ਨਹੀਂ ਕੀਤੀ, ਮੇਰੇ ਕੋਲ ਰੱਬ ਨੇ ਕਰਾਈ ਆ, ਕਿਉਂਕਿ ਕਰਨ ਤੇ ਕਰਾਉਣ ਵਾਲਾ ਉਹੀ ਹੈ। ਉਹ ਕਹਿਣ ਲੱਗਾ, ਜਿਹੜਾ ਮੈਂ ਸਜ਼ਾ ਲਿਖੀ ਹੈ ਨਾ, ਇਹ ਵੀ ਰੱਬ ਨੇ ਮੇਰੇ ਕੋਲ ਕਰਾਈ ਹੈ, ਕਿਉਂਕਿ ਮੇਰੇ ਕੋਲ ਵੀ ਤਾਂ ਉਹੀ ਕਰਵਾ ਰਿਹਾ ਨਾ। ਗੁਰੂ ਸਾਹਿਬ ਕਹਿੰਦੇ ਉਹ ਸਾਰਿਆਂ ਨੂੰ ਪ੍ਰੇਰਨਾ ਦੇਣ ਵਾਲਾ ਉਹ ਅਕਾਲ ਪੁਰਖ ਹੈ। ਪਰ ਸਾਡੀ ਵੀ ਕੋਈ ਸਮਝ ਹੈ, ਸਾਨੂੰ ਵੀ ਕੋਈ ਦਿਮਾਗ ਦਿੱਤਾ ਪ੍ਰਮਾਤਮਾ ਨੇ ਸੋਚਣ ਵਾਸਤੇ, ਜਾਨਵਰਾਂ ਨੂੰ ਨਹੀਂ ਦਿੱਤਾ, ਮਨੁੱਖ ਨੂੰ ਦਿੱਤਾ ਵੀ ਤੇਰੇ ਵਾਸਤੇ ਕੀ ਮਾੜਾ ਕੀ ਚੰਗਾ ਹੈ। ਰੋਜ਼ ਮੰਗਦੇ ਹਾਂ ਵਿਵੇਕ ਦਾਨ ਕਿ ਮੇਰੇ ਵਾਸਤੇ ਕੀ ਚੰਗਾ ਕੀ ਮਾੜਾ ਹੈ। ਗੁਰੂ ਸਾਹਿਬ ਕਹਿੰਦੇ ਸਭ ਕੁਛ ਇਹ ਉਹ ਹੁਕਮ ਦੀ ਪਾਲਣ। ਗੁਰੂ ਸਾਹਿਬ ਦੱਸ ਰਹੇ ਆ ਕਿ ਪ੍ਰਮਾਤਮਾ ਤੇਰੇ ਹੁਕਮ ਦੇ ਵਿੱਚ ਸਭ ਕੁਝ ਹੈ। ਸਭ ਕੁਝ ਤੁਮ ਹੀ ਤੇ ਹੋਆ, ਆਪ ਬਣਤ ਬਣਾਈ, ਦਰਸ਼ਨ ਭੇਟਤ ਸਾਧਕਾ ਨਾਨਕ ਗੁਣ ਗਾਈ। ਗੁਰੂ ਸਾਹਿਬ ਕਹਿੰਦੇ ਅਰਦਾਸ ਕਰ, ਅਰਜ਼ੋਈ ਕਰ, ਹੇ ਪਰਮੇਸ਼ਰ ਜੀ ਮਿਹਰ ਕਰੋ, ਮੈਂ ਗੁਰੂ ਦਾ ਦਰਸ਼ਨ ਕਰਾਂ, ਗੁਰੂ ਦੀ ਸੰਗਤ ਵਿੱਚ ਰਹਿ ਕੇ ਸਦਾ ਤੇਰੇ ਗੁਣ ਗਾਉਂਦਾ ਰਵਾਂ। ਤੇ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ। ਗੁਰੂ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।